1900 ਤੋਂ ਲੈ ਕੇ 1950 ਤੱਕ ਆਹ ਏਰੀਆ ਲੌਗਿੰਗ ਕੰਪਨੀਜ਼ ਨੇ ਸਾਰੇ ਦਰਖਤ ਵੱਢ ਕੇ ਪੱਧਰਾ ਕਰਤਾ ਸੀ, ਬਟ ਉਸ ਤੋਂ ਬਾਅਦ ਫਿਰ ਇਹਨੂੰ ਕੈਂਪਬੈਲ ਵੈਲੀ ਰੀਜਨਲ ਪਾਰਕ ਬਣਾਤਾ। ਤਾਂ ਉਸ ਤੋਂ ਬਾਅਦ ਜਿਹੜੇ ਦਰਖਤ ਇੱਥੇ ਹੈਗੇ ਆ, ਇਹਨਾਂ ਨੂੰ ਹੁਣ ਕੋਈ ਹੱਥ ਨਹੀਂ ਲਾਉਂਦਾ। ਟੋਟਲ ਇੱਥੇ ਜਿਹੜੀਆਂ ਟ੍ਰੇਲਾਂ ਹੈਗੀਆਂ ਅੰਦਰ, ਨੀਅਰਲੀ 29 ਕਿਲੋਮੀਟਰ ਹੋ ਜਾਂਦੇ ਟੋਟਲ ਜੇ ਤੁਸੀਂ ਤੁਰਦੇ ਹੋ। ਤੇ ਬਾਕੀ ਅੰਦਰ ਇੱਕ ਨੈਸਕਾਰ ਦਾ ਛੋਟਾ ਜਿਹਾ ਟਰੈਕ ਵੀ ਹੈਗਾ ਜਿੱਥੇ ਗੱਡੀਆਂ ਦੀ ਰੇਸਾਂ ਹੁੰਦੀਆਂ ਰਹੀਆਂ। ਆਪਾਂ ਹਾਲ ਦੀ ਘੜੀ ਐਂਟਰੈਂਸ ਵਿੱਚ ਆਏ ਹੋਏ, ਨਾਰਥ ਵੈਲੀ ਐਂਟਰੈਂਸ ਤੋਂ ਇੱਥੇ। ਤੇ ਇੱਥੇ ਦੋ ਉਹ ਵੀ ਹੈਗੇ ਅੰਦਰ ਫਾਰਮ ਜਿਹੇ ਵੀ ਹੈਗੇ ਅਲੱਗ ਐਂਟਰੈਂਸਸ ਤੇ, ਉਹ ਕਾਫੀ ਹਿਸਟੋਰਿਕ ਸਾਈਟਸ ਆ। ਇੱਕ ਫਾਰਮ ਵਿੱਚ ਤਾਂ ਫੈਮਿਲੀ ਰਹਿੰਦੀ ਹੈ ਤੇ ਇੱਕ ਤਾਂ ਉਹਨਾਂ ਨੇ ਸਕੂਲ ਜਿਹਾ ਬਣਾਇਆ, ਉਹ ਕਦੇ ਕਦੇ ਖੁੱਲ੍ਹਦਾ ਹੁੰਦਾ ਤੇ ਸਤੰਬਰ ਵਿੱਚ ਉੱਥੇ ਮੇਲਾ ਵੀ ਲੱਗਦਾ ਇੱਕ। ਤੇ ਇੱਥੇ ਆਹ ਜਿਹੜੇ ਸਾਡੇ ਨਾਲ ਅੱਗੇ ਲੋਕ ਚੱਲ ਰਹੇ, ਇਹ ਸਾਰੇ ਪੇੜ ਪੌਦਿਆਂ ਦੀਆਂ ਸਪੀਸ਼ੀਜ਼ ਦੇਖਣ ਆਏ ਆ। ਇੱਥੇ ਜਦੋਂ ਕਿਸੇ ਦਾ ਕੋਈ ਫੈਮਿਲੀ ਮੈਂਬਰ ਪੂਰਾ ਹੋ ਜਾਂਦਾ, ਫਿਰ ਉਹਨਾਂ ਦੀ ਮੈਮਰੀ ਵਿੱਚ ਇੱਦਾਂ ਬੈਂਚ ਬੁੰਚ ਲਾ ਦਿੰਦੇ ਆ ਇੱਥੇ। ਤਾਂ ਇਹ ਇੱਕ ਰਿਵਾਜ਼ ਹੈ ਇੱਥੇ ਦਾ। ਹੁਣ ਇੱਥੇ ਕਿੰਨਾ ਖੁੱਲ੍ਹ ਗਿਆ ਏਰੀਆ ਸਾਰਾ, ਬਹੁਤ ਵੱਡਾ ਏਰੀਆ ਜਿਹੜਾ ਇਹਨਾਂ ਨੇ ਪੂਰਾ ਇੱਕ ਰੀਜਨਲ ਪਾਰਕ ਬਣਾਇਆ। ਐਂ ਛੋਟੀਆਂ ਛੋਟੀਆਂ ਟ੍ਰੇਲਾਂ ਨਿਕਲਦੀਆਂ, ਇੱਕ ਟ੍ਰੇਲ ਇੱਧਰ ਨੂੰ ਜਾ ਰਹੀ ਆ। ਔਰ ਇੱਥੇ ਚਿੜੀਆਂ ਦੀ ਆਵਾਜ਼ ਕਾਫੀ ਆ। ਉਹ ਉੱਥੇ ਉੱਡ ਗਈ ਇੱਕ ਹੋਰ ਚਿੜੀ ਵੀ ਤੇ ਬੈਠੀ ਸੀ, ਉਹ ਮਾਰ ਲਈ ਛਾਲ। ਇੱਥੇ ਇਹਨਾਂ ਨੂੰ ਕਾਫੀ ਟਾਈਮ ਲੱਗਿਆ ਸੀਗਾ ਸਾਰਾ ਏਰੀਆ ਤਿਆਰ ਕਰਨ ਨੂੰ, ਕਿਉਂਕਿ ਜਦੋਂ ਪਹਿਲਾਂ ਲੌਗਿੰਗ ਹੁੰਦੀ ਰਹੀ ਆ ਤਾਂ ਇਹ ਸਾਰਾ ਏਰੀਆ ਖਤਮ ਕਰਤਾ ਸੀ। ਹੁਣ ਇੱਥੇ ਅੰਦਰ ਲੋਕ hiking ਵੀ ਕਰਦੇ ਨੇ, ਲਾਈਕ ਵਾਕਿੰਗ, ਤੇ ਬਾਈਸਾਈਕਲ ਟ੍ਰੇਲ ਵੀ ਹੈਗੀਆਂ, ਤੇ ਲੋਕ ਇੱਥੇ ਘੋੜੇ ਵੀ ਲੈ ਕੇ ਆਉਂਦੇ। ਮੈਂ 6 ਫੁੱਟ ਦਾ, ਆਹ ਦਰਖਤ ਮੇਰੇ ਤੋਂ ਉੱਚਾ ਹੀ ਆ, ਹਾਲੇ ਕੱਟਿਆ ਹੋਇਆ। ਕਿੰਨਾ ਪੁਰਾਣਾ ਦਰਖਤ ਹੈ ਤੇ ਕਿੱਡੇ ਉੱਚੇ ਉੱਚੇ ਦਰਖਤ ਇੱਥੇ। ਜਿਹੜੇ ਆਹ ਮੇਪਲ ਲੀਫ ਹੈ ਜੀ, canada ਦੇ ਝੰਡੇ ਵਰਗਾ ਹੀ ਹੈ ਇਹਦਾ ਵੀ ਪੱਤਾ। ਆਪਣਾ ਚਾਦਰ ਦਾ ਕੰਮ ਤੁਸੀਂ ਇੱਕ ਜੇ ਰੱਖਦੇ ਨਾਲ ਤਾਂ ਬਹੁਤ ਵਧੀਆ ਹੋ ਜਾਂਦਾ, ਕਿਤੇ ਵੀ ਚਾਦਰ ਵਿਛਾ ਕੇ ਬਹਿ ਜਾਓ। ਇਹ ਮੈਨੂੰ ਮੇਰੇ ਇੱਕ ਫਰੈਂਡ ਨੇ ਸਿਖਾਈ ਜਦੋਂ ਮੈਂ canada ਨਵਾਂ ਆਇਆ ਸੀ, ਉਹਨੇ ਕਿਹਾ ਸੀ ਆਪਣੇ ਬੈਕ ਪੈਕ 'ਚ ਇੱਕ ਚਾਦਰ ਜ਼ਰੂਰ ਰੱਖੀ, ਜਿੱਥੇ ਮਰਜ਼ੀ ਘਾਹ 'ਤੇ ਚਾਦਰ ਲਾ ਕੇ ਬਹਿ ਕੇ ਤੁਸੀਂ ਬਹਿ ਜਾਓ, ਆਪਣੀ ਪਿਕਨਿਕ ਕਰ ਲਓ। ਹਰ ਵੈਰਾਈਟੀ ਦਾ ਤੁਹਾਨੂੰ ਇੱਥੇ ਸਭ ਕੁਛ ਮਿਲੂਗਾ। ਔਰ ਇਹ ਬੈਂਚ, ਜੇ ਕੋਈ ਥੱਕ ਜਾਂਦਾ ਆਪਣਾ ਬਹਿ ਕੇ ਰੈਸਟ ਕਰ ਲਓ। ਇੱਥੇ ਡਸਟਬਿਨ ਲੱਗੇ ਹੋਏ ਆ ਤੇ ਤੁਸੀਂ ਕੂੜਾ ਉਹਨਾਂ ਵਿੱਚ ਪਾ ਸਕਦੇ ਆ, ਬਾਹਰ ਨਹੀਂ ਕੂੜਾ ਸੁੱਟ ਸਕਦੇ। ਜਿਹੜੇ ਇਹ ਡਸਟਬਿਨ ਆ ਨਾ, ਇੱਥੇ ਉਂਗਲੀ ਅੰਦਰ ਪਾ ਕੇ ਲੌਕ ਖੁੱਲ੍ਹਦਾ, ਫਿਰ ਚੱਕ ਹੁੰਦੇ ਆ, ਕਿਉਂਕਿ ਇੱਥੇ ਜੇ ਭਾਲੂ ਭੂਲੂ ਆ ਜੇ, ਉਹ ਫਿਰ ਕੂੜਾ ਖਾਂਦੇ ਆ ਕਈ ਵਾਰੀ ਭਾਲੂ। ਤਾਂ ਉਹ ਹੁਣ ਲੌਕ ਇੱਦਾਂ ਲੱਗਿਆ ਹੋਇਆ ਵੀ ਭਾਲੂ ਇਹਦੇ 'ਚ ਹੱਥ ਪਾ ਨਹੀਂ ਸਕਦਾ, ਮੂੰਹ ਨਹੀਂ ਪਾ ਸਕਦਾ, ਇਹ ਸਿਰਫ ਬੰਦੇ ਹੀ ਖੋਲ੍ਹ ਸਕਦੇ ਆ। ਤੇ ਆਹ ਆਪਣੀ ਹੈਗੀ ਆ ਲਿਟਲ ਰਿਵਰ ਲੂਪ ਟ੍ਰੇਲ। ਆਪਾਂ ਹੁਣ ਉੱਧਰ ਨੂੰ ਚੱਲਦੇ ਹਾਂ। ਚਿੜੀਆਂ ਕਿੱਦਾਂ ਫਿਰਦੀਆਂ ਇੱਥੇ, ਤੇ ਕਾਫੀ ਚਿੜੀਆਂ ਇੱਦਾਂ। ਆਹ ਛੋਟੀ ਜਿਹੀ ਚਿੜੀ ਤੁਹਾਡੇ ਮਗਰ ਜਿਹੇ।
ਇੱਦਾਂ ਛੋਟੇ ਛੋਟੇ ਬ੍ਰਿਜ ਬਣੇ ਹੋਏ ਆ ਵਿੱਚ।
ਇੱਥੇ ਪਾਣੀ ਵਹਿੰਦਾ ਥੱਲਿਓਂ, ਪਰ ਹੁਣ ਸੁੱਕਾ ਹਾਲ ਦੀ ਘੜੀ, ਬਟ ਥੋੜ੍ਹੀ ਸਪਰਿੰਗ ਵਿੱਚ ਥੋੜ੍ਹਾ ਜਿਹਾ ਹੋਰ ਟਾਈਮ ਤੱਕ ਪਾਣੀ ਇੱਥੋਂ ਆਊਗਾ।
ਇਹਨਾਂ ਦੀ ਲੱਕੜ ਬਹੁਤ ਸੋਲਿਡ ਹੈ, ਜੋ ਪਾਣੀ 'ਚ ਪਈ ਜਾਵੇ, ਬਾਰਿਸ਼ ਆਵੇ, ਮੀਂਹ ਆਵੇ, ਤੂਫਾਨ ਆਵੇ, ਸਨੋ ਪਵੇ, ਬਿਲਕੁਲ ਖਰਾਬ ਨਹੀਂ ਹੁੰਦੀ।
ਵਾਹ, ਅੱਜ ਇੰਨੀ ਸੋਹਣੀ ਧੁੱਪ ਨਿਕਲੀ ਆ ਨਾ।
ਬਹੁਤ ਸੋਹਣੀ ਫਰੈਸ਼ ਹਵਾ, ਧੁੱਪ, ਬਹੁਤ ਸੋਹਣਾ। ਓ ਬੱਤਖ ਫਿਰਦੀ ਵਿੱਚ। ਕਿੰਨੇ ਪੰਛੀਆਂ ਦੀਆਂ ਅਲੱਗ-ਅਲੱਗ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਇੱਥੇ, ਬੜਾ ਹੀ ਦਿਲ ਲੱਗਦਾ, ਰੂਹ ਖੁਸ਼ ਹੋ ਜਾਂਦੀ, ਰੂਹ ਨੂੰ ਸਕੂਨ ਦੇਣ ਵਾਲੀ ਜਗ੍ਹਾ ਹੈ। ਕਿੰਨੀ ਪਤਲੀ ਸ਼ਾਖ ਤੇ ਬੈਠੀ ਸੀ।
ਇੱਥੇ ਜਿਹੜੇ ਦਰਖਤ ਹੁੰਦੇ ਆ ਵੀ ਉਹ ਡਿੱਗਣ ਵਾਲੇ ਆ ਜਾਂ ਉਹਨਾਂ ਦਾ ਕੋਈ ਡੇਂਜਰ ਹੋਊਗਾ, ਉਹਨਾਂ ਨੂੰ ਫਿਰ ਇਹ ਆ ਕੇ ਸਿਟੀ ਵਾਲੇ ਕਲੀਅਰ ਕਰ ਜਾਂਦੇ ਆ, ਉਹ ਦਰਖਤ ਕੱਟ ਜਾਂਦੇ ਆ। ਗਿਰੇ ਹੋਏ ਤੇ ਵੀ ਟੱਕ ਲਾਏ ਹੋਏ ਆ। ਇਹਦੇ ਅੰਦਰ ਕਿੰਨੀਆਂ ਲੀਕਾਂ ਅੰਦਰ ਦਰਖਤ ਦੀਆਂ ਆ। ਇੱਧਰ ਏਰੀਆ ਪਿੱਛੇ ਸਾਰਾ ਖੁੱਲ੍ਹਾ ਜਿਹਾ ਹੋ ਗਿਆ ਹੁਣ, ਤਾਂ ਜਿੰਨਾ ਮਰਜ਼ੀ ਰੂਹ ਨੂੰ ਸਕੂਨ ਜਦੋਂ ਮਰਜ਼ੀ ਦੇ ਲਓ। ਆਹ ਆ ਗਿਆ ਲੈਂਗਲੀ ਦਾ ਸਪੀਡਵੇ, ਕਾਫੀ ਪੁਰਾਣਾ ਹਿਸਟੋਰਿਕ ਹੈ। ਇੱਥੇ ਰੇਸਾਂ ਵੀ ਹੁੰਦੀਆਂ ਰਹੀਆਂ ਤੇ ਪਾਰਕ ਦੇ ਸੈਂਟਰ ਵਿੱਚ ਐਨ ਪੂਰਾ। ਉਹਦੇ ਅੱਗੇ ਥੋੜ੍ਹਾ ਜਿਹਾ ਅੱਗੇ ਜਾ ਕੇ ਉੱਥੇ ਸੜਕ ਵੀ ਆਉਂਦੀ ਹੈ ਅੱਗੇ, ਜਿਹੜੀ ਮੇਨ ਚੱਲਦੀ ਆ। ਇੱਥੇ ਕਾਫੀ ਢਲਾਨ ਆ ਤੇ ਸੈਂਟਰ ਸਾਰਾ ਪੱਧਰ ਹੈ। ਇੱਥੇ ਇੱਕ ਵਾਰ ਮੈਂ ਪਹਿਲਾਂ ਵੀ ਆਇਆ, ਕਾਫੀ ਇੰਟਰਸਟਿੰਗ ਜਿਹੀ ਜਗ੍ਹਾ।
ਇੱਥੇ ਇੱਕ ਇਹ ਬੜੀ ਖੂਬੀ ਹੈ ਕਿ ਧੁੱਪ 'ਚ ਜਾਂਦੇ ਹੋ ਤੇ ਗਰਮੀ ਲੱਗਦੀ ਹੈ ਤੇ ਜੈਕਟਾਂ ਲਾਹ ਦੇਈਦੀਆਂ, ਪਰ ਜੇ ਠੰਡ 'ਚ ਜਾਈਦੀ, ਜਿੱਥੇ ਥੋੜ੍ਹੇ ਸੰਘਣਾ ਆ ਜਾਂਦਾ, ਉੱਥੇ ਫਿਰ ਠੰਡ ਲੱਗਦੀ, ਉੱਥੇ ਫਿਰ ਦਿਲ ਕਰਦਾ ਹੁਣ ਦੁਬਾਰਾ ਜੈਕਟ ਪਾ ਲਈਏ। ਇਹ ਚੀਜ਼ ਇੱਥੇ ਬੜੀ ਹੈ।
ਇਹ ਸਪਰਿੰਗ ਦਾ ਜਿਹੜਾ ਮੌਸਮ ਹੁੰਦਾ ਨਾ ਇੱਥੇ ਇੱਦਾਂ ਹੀ ਹੁੰਦਾ, ਕਿਉਂਕਿ ਹਾਲ ਦੀ ਘੜੀ ਕਿੰਨਾ I think maybe 15-16 degree ਹੋਣਾ। ਅਸੀਂ ਉਹ ਰੇਸ ਟਰੈਕ ਤੋਂ ਅੱਗੇ ਆ ਗਏ ਹੁਣ, ਤੇ ਆ ਡੀਅਰ ਟ੍ਰੇਲ ਆ, ਅੱਗੇ ਜਾ ਕੇ ਸ਼ੈਗੀ ਮੇਨ ਟ੍ਰੇਲ 'ਤੇ ਜਾ ਕੇ ਜੁੜ ਜਾਂਦੀ ਆ। ਤਾਂ ਇੱਥੇ ਅੰਦਰ ਟ੍ਰੇਲਾਂ ਚੱਲੀਆਂ ਹੋਈਆਂ, ਥੱਲੇ ਪੱਥਰੀ ਪਾਈ ਹੋਈ ਇਹਨਾਂ ਨੇ, ਕੱਚੀ ਨਹੀਂ ਹੈਗੀ ਪ੍ਰੋਪਰ, ਪੱਥਰੀ ਜਿਹੀ ਹੈਗੀ ਆ। ਤਾਂ ਇਹ ਰਹਿੰਦੀ ਇੱਥੇ।
ਸ਼ੈਗੀ ਮੇਨ ਟ੍ਰੇਲ ਵੀ ਇੱਧਰ ਨੂੰ ਹੀ ਆ, ਅੱਜ ਆਪਾਂ ਇੱਧਰ ਨੂੰ ਜਾਣਾ।
ਇੱਦਾਂ ਰੂਟਸ ਇੰਨੇ ਬਾਹਰ ਆ ਜਾਂਦੀਆਂ ਜਦ ਇਹ ਬਹੁਤ ਬੜੇ ਦਰਖਤ ਬਣ ਜਾਂਦੇ ਨੇ, ਰੂਟਸ ਸਾਰੀਆਂ ਬਾਹਰ ਆ ਜਾਂਦੀਆਂ। ਤਾਂ
ਆਹ ਜੜ, ਆਹ ਦਰਖਤ ਦੀ ਜੜ ਇੱਥੋਂ ਨਿਕਲ ਕੇ ਇੱਥੇ ਨੂੰ ਜਾ ਰਹੀ ਹੈ, ਇੱਥੇ ਨੂੰ ਅੰਦਰ ਜਾ ਕੇ ਇੱਧਰ ਨੂੰ ਜਾਂਦੀ ਹੈ।
ਆਹ ਦਰਖਤ ਦੀ ਜੜ ਦੇਖ।
ਕਿੱਡੀਆਂ ਕਿੱਡੀਆਂ ਜੜ੍ਹਾਂ ਦਰਖਤਾਂ ਦੀਆਂ।
ਇੱਧਰ ਕਿੱਦਾਂ।
ਲੋਕੀ ਆਪਣੇ ਇੱਥੇ ਕੁੱਤੇ ਵੀ ਲੈ ਕੇ ਆਉਂਦੇ ਆ, ਕਈ ਵਾਰੀ ਉਹਦਾ ਪੱਟਾ ਖੋਲ੍ਹ ਦਿੰਦੇ ਆ, ਤਾਂ ਜੇ ਪੱਟਾ ਖੋਲ੍ਹ ਦਿੰਦੇ ਫਿਰ ਕੁੱਤੇ ਫਿਰ ਦੌੜਦੇ ਫਿਰਦੇ ਹੁੰਦੇ ਆ। ਉਹਨਾਂ ਦਾ ਕੁੱਤਾ ਪਾਣੀ 'ਚ ਉਹਨੇ ਨਹਾ ਕੇ ਆਇਆ, ਕਹਿੰਦੀ ਤੁਹਾਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤੁਸੀਂ ਗਿੱਲੇ ਹੋਵੋਗੇ ਸਾਰੇ। ਕੁਲਜਿੰਦਰ ਨੂੰ ਥੋੜ੍ਹਾ ਜਿਹਾ ਕੁੱਤੇ ਤੋਂ ਡਰ ਲੱਗਦਾ, ਥੋੜ੍ਹਾ ਜਿਹਾ ਘਬਰਾ ਜਾਂਦੀ ਹੈ। ਤਾਂ ਮੈਨੂੰ ਕੁੱਤੇ ਪਸੰਦ ਆ ਵੈਸੇ।
ਨਹੀਂ, ਕੁੱਤੇ ਤਾਂ ਮੈਨੂੰ ਵੀ ਪਸੰਦ ਹੈ, ਪਰ ਮੈਨੂੰ ਥੋੜ੍ਹਾ ਡਰ ਲੱਗਦਾ ਇਹਨਾਂ ਤੋਂ। ਮੈਨੂੰ ਕੁੱਤਿਆਂ ਤੋਂ ਡਰ ਇਹ ਲੱਗਦਾ ਹੈ, ਇਸ ਕਰਕੇ ਲੱਗਦਾ ਹੈ ਕਿ ਮੇਰੀ ਇੱਕ ਸਟੋਰੀ ਹੈ, ਮੈਂ ਔਰ ਮੇਰੀ ਇੱਕ ਫਰੈਂਡ
ਹਾਂਜੀ, ਇੱਥੇ ਖੜ੍ਹ ਕੇ ਦੱਸੋ।
ਜਈ, ਮੈਂ ਔਰ ਇੱਕ ਮੇਰੀ ਫਰੈਂਡ ਜਈ, ਅਸੀਂ ਚੰਡੀਗੜ੍ਹ ਇੱਕ ਦਿਨ ਸ਼ਾਮ ਨੂੰ ਵਾਕ ਕਰਨ ਗਏ ਔਰ ਇੱਕ ਪਾਗਲ ਜਿਹਾ ਕੁੱਤਾ ਸਾਡੇ ਦੋਨਾਂ ਦੇ ਮਗਰ ਪੈ ਗਿਆ। ਸਾਡੇ ਨਾਲ ਇੰਨੀ ਮਾੜੀ ਕੀਤੀ ਕਿ ਸਾਨੂੰ ਭੱਜਣ ਨੂੰ ਜਗ੍ਹਾ ਨਹੀਂ ਮਿਲੀ। ਅਸੀਂ ਫਿਰ ਕਿਸੇ ਦੀ ਸਪੋਰਟ ਲੈ ਕੇ ਘਰ ਤੱਕ ਪਹੁੰਚੇ। ਤਾਂ ਇਸ ਕਰਕੇ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਕੁੱਤਿਆਂ ਤੋਂ ਡਰ ਲੱਗਦਾ।
ਤਾਂ ਆਹ ਲਓ ਜੀ ਕੁੱਤੇ ਦੀ ਕਹਾਣੀ। ਤਾਂ ਕੁੱਤਿਆਂ ਦਾ ਡਰ ਉੱਥੋਂ ਪਿਆ। ਮੈਨੂੰ ਕੁੱਤਿਆਂ ਦਾ ਕੋਈ ਡਰ ਨਹੀਂ ਪੈਂਦਾ, ਮੇਰੇ ਪਿੱਛੇ ਕਦੇ ਕੁੱਤੇ ਪਏ ਨਹੀਂ ਵੈਸੇ, ਤਾਂ ਮੈਨੂੰ ਸ਼ਾਇਦ ਤਾਂ ਕਰਕੇ ਡਰ ਨਹੀਂ ਲੱਗਦਾ। ਇੱਥੇ ਇੱਦਾਂ ਘੋੜੇ ਵੀ ਚੱਲਦੇ ਆ, ਉਹ ਤਿੰਨੇ ਲਾਈਨ 'ਚ ਜਾ ਰਹੇ ਇੱਕ ਦੇ ਪਿੱਛੇ ਇੱਕ। ਅਤੇ ਅਸੂਲ ਆਏ ਆ, ਜੇ ਸੜਕ 'ਤੇ ਜਾ ਰਹੇ ਆ ਘੋੜੇ ਆ ਗਏ, ਤੁਸੀਂ ਰਾਹ ਦੇਣਾ ਘੋੜਿਆਂ ਨੂੰ, ਕਿਉਂਕਿ ਜਾਨਵਰ ਹੈ ਤਾਂ ਉਹ ਪਹਿਲਾਂ ਜਾਊਗਾ, ਅਸੀਂ ਉਹਦੀ ਵੇਟ ਕਰਾਂਗੇ। ਯੂਜੂਅਲੀ ਜੇ ਸੜਕ 'ਤੇ ਤੁਰੇ ਜਾ ਰਹੇ ਆ, ਗੱਡੀ ਵਾਲੇ ਤੁਹਾਨੂੰ ਰਾਹ ਦੇਣਗੇ ਤੁਰਨ ਵਾਲਿਆਂ ਨੂੰ, ਪਰ ਜੇ ਘੋੜਾ ਤੁਸੀਂ ਘੋੜੇ ਨੂੰ ਰਾਹ ਦਿਓਗੇ। ਸੁੱਤੀ ਪਈ ਬੱਤਖ। ਹੂੰ ਆਪਾਂ ਇੱਥੋਂ ਸ਼ੁਰੂ ਹੋਏ ਸੀਗੇ, ਇੱਥੋਂ ਐਂਟਰੈਂਸ ਤੋਂ, ਨਾਰਥ ਵੈਲੀ ਤੋਂ ਐਂਟਰੈਂਸ ਤੋਂ, ਤੇ ਆਪਾਂ ਤੁਰਦੇ ਤੁਰਦੇ ਇੱਦਾਂ ਹੋ ਕੇ ਹੋ ਕੇ ਬਾਹਰ ਦੀ ਆਹ ਪੁਲ ਜਿਹੇ ਟੱਪ ਕੇ ਆਪਾਂ ਇੱਥੇ ਆ ਗਏ। ਹੁਣ ਪਰੀਮੀਟਰ ਟ੍ਰੇਲ 'ਤੇ ਤੁਰਦੇ ਤੁਰਦੇ ਨੇ ਆਪਾਂ ਇੱਥੋਂ ਸ਼ੈਗੀ ਮੇਨ ਟ੍ਰੇਲ 'ਤੇ ਹੋ ਜਾਣਾ। ਇੱਥੇ ਥੋੜ੍ਹੇ ਜਿਹੇ ਪਹਾੜ ਹੋਣਗੇ ਅੰਦਰ I think, ਤੇ ਆਪਾਂ ਇੱਥੇ ਪਿਕਨਿਕ ਏਰੀਆ ਜਾ ਕੇ ਪਿਕਨਿਕ ਕਰਨੀ ਆ। ਫਿਰ ਉੱਥੋਂ ਤੁਰ ਕੇ ਦੁਬਾਰਾ ਅੰਦਰ ਦੀ ਜਾਂ ਦੇਖਾਂਗੇ ਜੇ ਬਾਹਰ ਦੀ ਤੁਰ ਹੋਏ, ਬਾਹਰ ਦੀ ਜਾ ਕੇ ਘੁੰਮ ਕੇ ਵਾਪਸ ਉੱਥੇ ਏਰੀਆ 'ਤੇ ਪਹੁੰਚ ਜਾਵਾਂਗੇ ਆਪਾਂ ਜਿੱਥੇ ਐਗਜ਼ਿਟ ਕਰਨਾ। ਤੁਹਾਨੂੰ ਹੁਣ ਇੱਕ ਆਵਾਜ਼ ਸੁਣਾਈ, ਆ ਜਾਓ। ਆਹ ਦਰਖਤ ਦੇ ਪੱਤਿਆਂ 'ਚ ਜਦੋਂ ਨਿਕਲਦੀ ਹੈ ਨਾ ਹਵਾ, ਇਹਦੀ ਆਵਾਜ਼ ਬਹੁਤ ਸੋਹਣੀ ਆਉਂਦੀ, ਸੁਣੋ। ਇੱਕ ਆਹ ਚੀਜ਼ ਆ ਜਿਹੜੀ ਇੱਕ ਸ਼ਾਂਤੀ ਦਿੰਦੀ ਹੈ ਰਾਈਟ ਮਾਈਂਡ ਨੂੰ, ਤਾਂ ਇਹਦੀ ਖੂਬਸੂਰਤੀ ਬਿਆਨ ਨਹੀਂ ਕਰ ਸਕਦੇ। ਗਿਰੇ ਹੋਏ ਦਰਖਤ ਤੇ ਉੱਗ ਗਿਆ ਦਰਖਤ,
ਹਾਂ, ਆਹ ਚੀਜ਼ ਕਿੰਨੀ ਸੋਹਣੀ ਬਿਊਟੀ ਹੈ ਨੇਚਰ ਦੀ।
ਨਾਲ ਨਾਲ ਛੋਟੀ ਜਿਹੀ ਸਟਰੀਮ ਜਿਹੀ ਚੱਲਦੀ ਹੈ।
ਆ ਇੱਕ ਰਾਣੇ ਨੇ ਦੂਜੇ ਰਾਣੇ ਨੂੰ ਸਪੋਰਟ ਦਿੱਤੀ ਹੋਈ ਹੈ।
ਆ ਗਿਆ ਆਨੰਦ ਰੋਲਟ ਫਾਰਮਸਟੈਡ। ਇੱਥੇ ਹਲੇ ਫੈਮਿਲੀ ਰਹਿੰਦੀ ਹੈ ਇੱਕ। ਕਿੰਨਾ ਖੁੱਲ੍ਹ ਗਿਆ ਏਰੀਆ ਨਾ ਇੱਥੇ। ਅੱਗੇ ਜਾ ਕੇ ਪਿਕਨਿਕ ਏਰੀਆ ਬਸ, ਇਹ ਉਹ ਅੱਗੇ ਮੋੜ ਜਦੋਂ ਤੇ ਉੱਥੇ ਜਾ ਕੇ ਬਹਿ ਕੇ ਹੁਣ ਰੈਸਟ ਕਰਦੇ ਹਾਂ। ਅੱਜ ਆਪਾਂ ਹੁਣ ਇੱਧਰ ਨੂੰ ਸਿੱਧਾ ਜਾਣਾ ਬਸ। ਆ ਲਓ ਜੀ, ਆ ਗਿਆ ਪਿਕਨਿਕ ਏਰੀਆ। ਹੁਣ ਇੱਥੇ ਆਪਾਂ ਵੀ ਕਿਤੇ ਚਾਦਰ ਵਿਛਾਈਏ। ਆਹ ਸੋਹਣੀ ਚਿੱਟੀ ਚਾਦਰ, ਇਹ ਚਾਦਰ ਬਈ ਮੈਂ 2017-18 ਦੀ ਰੱਖੀ ਹੋਈ ਆ। ਜਿੱਥੇ ਕਿਤੇ ਵੀ ਘੁੰਮਣ ਜਾਣਾ ਸਾਡੀ ਇਹ ਚਾਦਰ ਹੈ ਪੈਣ ਦੇ।
ਤੂੰ ਵੀ
ਆਹ ਹੁਣ ਆਇਆ ਬਈ ਆਰਾਮ ਜਿਹਾ। ਕਾਫੀ ਤੁਰ ਲਏ ਅਸੀਂ, ਸਾਨੂੰ 12:45 ਹੋ ਗਏ। ਕਿੰਨੀ ਦੇਰ ਹੋ ਗਈ? 10:30, 2 ਘੰਟੇ ਹੋ ਗਏ ਨੀਅਰਲੀ ਤੁਰਦਿਆਂ ਨੂੰ। ਹੁਣ ਜੁੱਤੀਆਂ ਜੱਤੀਆਂ ਲਾਹ ਕੇ ਇੱਥੇ ਬੈਠਾਂਗੇ ਅਸੀਂ। ਹੁਣ ਫਲ ਫਰੂਟ ਜਿਹੇ ਲੈ ਕੇ ਆਉਣਾ ਜ਼ਿਆਦਾ ਤੇ ਤੁਰਨ ਫਿਰਨ ਜਾਣਾ ਨਾ ਕਿਤੇ, ਊਂ ਖਾਧਾ ਹੋਇਆ ਬਾਹਲਾ ਭਾਰਾ ਪੈਂਦਾ, ਉਹ ਢਿੱਡ ਬਾਹਲਾ ਆਫਰ ਜਿਹਾ ਜਾਂਦਾ। ਤਾਂ ਜੇ ਤੁਸੀਂ ਨਹੀਂ ਖਾ ਪੀ ਕੇ ਜ਼ਿਆਦਾ ਤੁਰ ਸਕਦੇ ਮੇਰੇ ਵਰਗੇ ਆ, ਇਹ ਕੰਮ ਠੀਕ ਆ।
ਔਰ ਬਾਹਰ ਲਿਆ ਕੇ ਖਾਣਾ ਇੰਨਾ ਸਵਾਦ ਲੱਗਦਾ ਬਾਹਰ ਇੱਦਾਂ ਬੈਠ ਕੇ।
ਇੱਧਰ ਉਹ ਫੁੱਲ ਲੱਗੇ ਹੋਏ ਦਰਖਤਾਂ ਨੂੰ, ਉਹ ਗਿਰ ਰਹੇ ਹਵਾ ਨਾਲ, ਇੰਨਾ ਸੋਹਣਾ ਲੱਗਦਾ ਨਾ। ਤੇ ਚਾਦਰ ਕਰ ਲਈ ਜੀ ਅਸੀਂ ਹੁਣ ਆਪਣੀ ਪੈਕ। ਮੈਂ ਤਾਂ 5 ਮਿੰਟ ਸੋ ਵੀ ਲਿਆ ਖਾ ਕੇ ਮਾੜਾ ਜਿਹਾ। ਤੇ ਹੁਣ ਬੱਦਲ ਜੇ ਵੀ ਥੋੜ੍ਹੇ ਥੋੜ੍ਹੇ ਆ ਗਏ, ਤਾਂ ਅਸੀਂ ਹੁਣ ਇੱਥੋਂ ਬਸ 10-15 ਮਿੰਟ ਲੱਗਣੇ ਵਾਪਸ ਤੁਰ ਕੇ ਜਾਣ ਨੂੰ ਗੱਡੀ ਤੱਕ, ਫਿਰ ਅਸੀਂ ਇੱਥੋਂ ਨਿਕਲੀਏ। ਪਰ ਅੱਜ ਕਾਫੀ ਸੋਹਣਾ ਦਿਨ ਨਿਕਲਿਆ ਸਾਡਾ, ਫਿਰ ਵੀ ਕਾਫੀ ਸੋਹਣੀ ਹਾਈਕ ਹੋ ਗਈ, ਨੇਚਰ ਵਿੱਚ ਕਾਫੀ ਕੁਝ ਦੇਖ ਲਿਆ। ਤੇ ਹੁਣ ਬੱਦਲ ਬੱਦਲ ਥੋੜ੍ਹੇ ਥੋੜ੍ਹੇ ਆ ਰਹੇ ਹਨ, ਤਾਂ ਹੁਣ ਅਸੀਂ ਚੱਲਦੇ ਹਾਂ ਘਰ ਨੂੰ ਫਿਰ।